ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਜਰਸੀ ਦੇ ਤੋਹਫੇ ਆ, ਦੋ ਸਾਹੀਵਾਲ ਆ, ਦੋ ਡੱਬੀਆਂ ਵਹਿੜਾਂ, ਇੱਕ ਕ੍ਰੋਸ ਆ। ਨਗ ਤਾਂ ਬਾਈ ਕੋਲ ਜ਼ਿਆਦਾ ਸੀਗੇ ਪਰ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਏ। ਹੁਣ ਤੁਹਾਨੂੰ 7 ਨਗ ਦਿਖਾ ਦਿੰਨੇ ਆ ਜੀ, ਜਿਨ੍ਹਾਂ ਚੋਂ ਇੱਕ ਸੂਈ ਸਵਾਈ ਆ ਤੇ ਬਾਕੀ ਬਸ ਤਿਆਰ ਹੀ ਆ। ਡਿਟੇਲ ਬਾਈ ਤੋਂ ਲੈ ਕੇ ਦੇਊਂਗਾ। ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ ਪਸੰਦ ਆਉਂਦਾ, ਤਸੱਲੀ ਪਰਖ ਤੁਸੀਂ ਕਰਨੀ ਆ ਜੀ, ਕਿਉਂਕਿ ਵੀਰੇ ਤੁਸੀਂ ਪੈਸੇ ਲਾਉਣੇ ਆ, ਤਸੱਲੀ ਕਰਨਾ ਤੁਹਾਡਾ ਹੱਕ ਹੁੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜੈਕਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ।
7901755663 ਆ ਜੀ।
ਠੀਕ ਆ ਵੀਰੇ, ਕਿੰਨੇ ਨਗ ਆ ਜੀ ਅੱਜ?
ਨਾ 11 ਬਾਈ, ਚਾਰ ਕੁ ਬਹਿੜਾਂ ਵਿਕੀਆਂ ਵਿੱਚੋਂ ਦੋ ਕੁ ਤਾਂ ਉਹ ਖੜੀਆਂ, ਤਿੰਨ ਵੇਚੀਆਂ ਵਾਂ ਅੰਦਰ, ਇੱਕ ਬਹਿੜ ਹਜੇ ਗਈ ਆ, ਸੱਤ ਵਿਖਾਵਾਂਗੇ।
ਠੀਕ ਆ, 7 ਅੱਜ ਦਿਖਾ ਦਿੰਨੇ ਆ।
ਹਾਂ,
ਕਿੱਧਰੋਂ ਕਰਨਾ ਸ਼ੁਰੂ ਵੀਰੇ ਨਗ?
ਆਪਾਂ ਬਈ ਇੱਕ ਵਹਿੜ ਤਾਜੀ ਸੂਈ ਆ, ਜਾਂ ਤਾਂ ਸੂਈ ਤੋਂ ਚਲਾ ਲਓ ਤੇ ਜਾਂ ਗੱਬਣਾ ਤੋਂ ਚਲਾ ਲਓ।
ਸੂਈ ਤੋਂ ਹੀ ਚਲਾ ਦਿੰਨੇ ਆ, ਗੱਬਣਾ ਇਕੱਠੀਆਂ ਦਿਖਾ ਦਾਂਗੇ, ਪਹਿਲਾਂ ਸੂਈ ਦਿਖਾ ਦਈਏ ਵੀਰੇ।
ਹਾਂਜੀ, ਇਹ ਸੂਆ, ਇਹ ਦੂਜਾ ਸੂਆ ਵੱਛੀ ਸੂੰਦੀ ਹੈ ਜੀ।
ਸੂਆ ਕਿੰਨਵਾਂ ਜੀ? ਕਦੋਂ ਸੂਈ ਆ ਜੀ ਇਹ?
ਇਹ ਸੂਈ ਹੈਗੀ ਹੈ ਜੀ ਰਾਤ, ਮਗਰ ਬੱਚਾ ਜੀ।
ਬੱਚਾ ਕੀ ਦਿੱਤਾ ਜੀ? ਜੇਰ ਕੰਪਲੀਟ ਪੈ ਗਈ ਆ?
ਜੇਰ ਦੀ ਗਾਰੰਟੀ ਆ, 4 ਕਿਲੋ ਬੋਲਾ ਚੋਇਆ ਹੁਣ।
ਹੁਣ ਕਿੰਨੇ ਵਜੇ?
ਟਾਈਮ ਵਿਖਾ ਦੇ, 6:30 ਜੇਰ ਪਈ ਆ, 7 ਵਜੇ ਚੋਇਆ, 8:48 ਹੋਏ ਆ।
8:48 ਹੋ ਗਏ।
ਠੰਡੀ ਸੀਲ ਇੰਨੀ ਆ, ਬੱਚਾ ਲਾਉਣਾ ਲਾਲਾ, ਨਹੀਂ ਲਾਉਣਾ ਨਾ ਲਾ, ਨਿਆਣਾ ਪਾਉਣਾ ਪਾਲਾ ਯਾਰ, ਤੂੰ ਬੱਚਾ ਆਪਣਾ ਲਾ ਭਲਾ ਲੈ, ਉਹੋ ਜੀ ਗੱਲ ਥੋੜੋ ਕੋਈ
ਹਾਂ, ਨਿਆਣਾ ਆਈ ਬਹਿ ਜਾ ਭਲਾ। ਸੀਲ ਸਲੱਗ ਦੀ ਫੁੱਲ ਗਾਰੰਟੀ ਆ, ਲੱਤ ਛਾੜ ਵਾਲਾ ਨਹੀਂ ਕੋਈ ਵੀ ਪਸ਼ੂ ਹੈ ਨਹੀਂ।
ਜਮਾ ਹੀ ਨਹੀਂ ਯਾਰ, ਲੈ ਜਮਾ ਹੀ ਨਹੀਂ ਨਾ। ਲੈ,
ਠੀਕ ਆ, ਕਿੰਨਾ ਪਿਆ ਜੂ ਦੁੱਧ ਜੀ?
ਜਿਹੜੇ ਹਿਸਾਬ ਨਾਲ ਬਈ ਬੋਲਾ ਕੱਢਿਆ ਵੈੜ ਨੇ, 15 ਕਿਲੋ ਆਪਾਂ ਨੂੰ ਮਾਲਕਾਂ ਨੇ ਪਲੂਣ ਦਾ ਦੱਸਿਆ, 15-16 ਕਿਲੋ ਮੌਜ ਦੇਣਾ ਪਿਆ।
ਤੋਰਦੀ ਇਹਨੂੰ ਨਾਲ ਦੀ ਨਾਲ।
ਬਹੁਤ ਚੰਗੀ ਵੈੜ ਆ ਸਾਹੀਵਾਲ, ਬਹੁਤ ਚੰਗੀ।
ਸੂਆ ਬਾਈ ਦੱਸਦਾ ਕਿ ਦੂਜਾ ਜੀ, ਵੱਛੇ ਨੂੰ ਇਹਨੇ ਜਨਮ ਦਿੱਤਾ, ਜੇਰ ਕੰਪਲੀਟ ਪੈ ਗਈ ਆ। ਤੜਕੇ ਬਾਈ ਦੱਸਦਾ ਕਿ 7 ਵਜੇ ਆਪਾਂ 4 ਕਿਲੋ ਇਹਦੀ ਬੌਲੀ ਕੱਢ ਲਈ ਆ।
ਵਜਨ ਵਿਖਾ ਕਿੰਨਾ ਵੈੜ ਤੇ,
ਹੁਣ 8:45 ਹੋ ਗਿਆ, ਜਾਨੀ 8:45 ਦਾ ਟਾਈਮ ਆ। ਵਜਨ ਵਜੂਦ ਵੀ ਚੰਗਾ, ਸੰਭੀ ਪਲੀ ਵੀ ਚੰਗੀ ਆ।
ਪਿੱਠ ਪੁੜੇ ਦੀ ਬਹੁਤ ਚੰਗੀ ਵੈੜ,
ਠੀਕ ਆ, ਜੇਰ ਦੀ, ਥਣਾ ਦੀ, ਭਾਰ ਪਿੱਛੇ ਦੀ ਫੁੱਲ ਗਾਰੰਟੀ ਆ ਜੀ।
ਫੁੱਲ ਆ ਜੀ ਫੁੱਲ।
ਠੀਕ ਆ, ਥਣ ਤੁਸੀਂ ਨੇੜੇ ਤੋਂ ਵੀ ਲਓ ਜੀ, ਚੈੱਕ ਕਰ ਲਓ, ਗੁਲਾਬੀ ਥਣ ਆ, ਐਨ ਲੇਵੇ ਤੇ ਵੇਣ ਚ ਬਰੀਕ ਬਰੀਕ ਆ।
ਅੱਲੇ ਵੇ ਤੇ ਨਾੜਾਂ ਨੂੜਾਂ ਵਿਖਾ ਦੇ ਟਿਕਾ ਕੇ।
ਮੇਨ ਗੱਲ ਆ ਬਈ ਸੀਲ ਸਰਾਗਾ,
ਵੱਡੀ ਗੱਲ ਆ, ਗਾਂ ਦੀ ਪਿੱਠ ਪੁੜਾ ਵਿਖਾ ਕਿੰਨਾ ਚੌੜਾ ਪਿੱਛੋਂ।
ਚਾਹੇ ਕੋਈ ਬੁੜੀਆਂ ਚੋਈ ਜਾਣ ਚਾਹੇ ਜਵਾਕ ਚੋਈ ਜਾਣ, ਆਏ ਨੀ ਲੱਤ ਛਾੜ ਵਾਲਾ ਕੰਮ ਨਹੀਂ।
ਆਹ ਚੀਜ਼ ਵਿਖਾ ਪਿੱਛੋਂ, ਪਿੱਠ ਗਾਂ ਦੀ ਬਹੁਤ ਚੌੜੀ ਬਈ, ਦੁੱਧ ਵੀ ਗਾਂ ਪਿੱਠ ਪੁੜੇ ਵਾਲੀ ਕੱਢਦੀ ਆ।
ਠੀਕ ਆ, ਮਾਰ ਦੋ ਜੀ, ਮਾਰ ਦੋ।
ਆਪਾਂ ਧਾਰਾਂ ਵੀ ਮਾਰ ਦਿੰਦੇ, ਇੱਕ ਹੀ ਸੂਈ ਆ
ਇੱਕ ਹੀ ਸੂਈ, ਇੱਕ ਸੂਆ ਨਾਗਾ ਆਪਾਂ ਧਾਰਾਂ ਬਾਈ ਕਹਿੰਦਾ ਮਾਰ ਹੀ ਦਿੰਨੇ ਆ, ਤੇ ਤਾਂ ਕਿ ਵਹਿਮ ਹੀ ਦੂਰ ਹੋ ਜੇ ਜਿਹੜਾ ਵੀਰ ਲੈਣ ਆਊਗਾ।
ਯਾਰ। ਸੀਲ ਤਾਂ ਇੰਨੀ ਆ ਨਾ ਬਰਾੜਾ ਯਾਰ, ਆਪਾਂ ਕਿਤੇ ਇੰਨੀ ਸਾਹੀਵਾਲ ਗਾਂ ਸੀਲ ਵੇਖ ਕੋਈ ਨਹੀਂ।
ਠੀਕ ਆ,
ਆ ਥਣ ਵਿਖਾ ਦੇ ਬਿਨਾਂ ਪਸਮੇ ਤੋਂ।
ਹਾਂ, ਬਿਨਾਂ ਪਸਮੇ ਤੋਂ ਦਿਖਾਤੇ ਆ ਜੀ।
ਤੇ ਹੁਣ ਪਸਮਣਗੇ।
ਤੇ ਹੁਣ ਪਸਮਾ ਕੇ ਸੋਹਣਾ ਥਣ ਕੱਢ ਲੂਗੀ। ਹੁਣ ਵੀ ਚੰਗਾ ਥਣ ਆ, ਹੱਥੀ ਵੀ ਆ, ਮਸ਼ੀਨੀ ਵੀ ਆ, ਹੱਥੀ ਵੀ ਆ, ਮਸ਼ੀਨੀ ਵੀ ਆ, ਜੇ ਜਾਂ ਮਰਜੀ ਆ।
ਲੈ ਪਾਣੀ ਲਈ ਬਈ। ਨਹੀਂ, ਥਣ ਤਾਂ ਹੱਥ ਵਾਲਾ ਬਈ, ਪੂਰਾ ਮੁੱਠ ਚ ਆਉਂਦਾ ਲੈ, ਮੁੱਠ ਚ ਵਾਲਾ ਥਣ ਹੀ ਆਪਾਂ ਲੈਂਦੇ ਪੁੱਤ।
ਮੱਝਾਂ ਵਰਗਾ ਪਿਆਊ ਦੁੱਧ ਤਾਂ ਬਾਈ, ਚਿੱਟਾ ਹਨਾ, ਸਰਦੀ ਗਰਮੀ ਦਾ ਤੋਹਫਾ।
ਜਮਾ ਜੀ ਚਿੱਟਾ ਜੀ।
ਜਿਹਨੇ ਇੱਕ ਅੱਧਾ ਨਗ ਰੱਖਣਾ ਉਹਨਾਂ ਨੂੰ ਇਹ ਚੀਜ਼ਾਂ ਕਾਮਯਾਬ ਹੁੰਦੀਆਂ।
ਆਏ ਨਹੀਂ ਚੱਕਰ ਆ। ਆ ਬੱਚਾ ਬੰਨ ਕੇ ਆਪਣਾ ਤੀਜੀ ਵਾਰ ਚੌਥੀ ਵਾਰ ਫੇਰ ਬਹਿ ਜਾ ਯਾਰ।
ਗੇੜਾ ਕੱਢ ਕੇ ਆ ਕੇ ਬਹਿ ਜਾ।
ਮੈਂ ਕਹਿੰਦਾ ਯਾਰ ਹਿਲਦੀ ਤਾਂ ਹੈ ਹੀ ਨਹੀਂ,
ਠੀਕ ਆ, ਲੱਤ ਛੱਡਦਾ ਤਾਂ ਪਤਾ ਹੀ ਨਹੀਂ ਕਿੱਧਰ ਦੀ ਵੱਜਦੀ ਆ।
ਹਿੱਲਣਾ ਤਾਂ ਉਹਦੇ ਕੋਲੋਂ ਫੀਚਰ ਹੀ ਹੈ ਨਹੀਂ।
ਅੱਛਾ, ਫੰਕਸ਼ਨ ਹੀ ਹੈ ਨਹੀਂ, ਵਰਜਨ ਪਾਇਆ ਹੀ ਨਹੀਂ ਇਹ ਚ।
ਹਾਂ ਨਾ
ਠੀਕ ਆ, ਉਹ ਲੈਣਾ ਵੀ ਕੀ ਆ ਉਹ ਵਰਜਨ ਤੋਂ ਜਿਹਨੇ ਮੱਥੇ 'ਚ ਹੀ ਠੋਕੀ ਹੈ।
ਲੈ ਲੈ ਬਰਾੜਾ ਹੁਣ ਆ ਜਾ,
ਮਾਰੋ ਜੀ ਧਾਰ। ਹਾਂ, ਮੋਟੀ ਚਵਾਈ ਆ, ਪੋਲੀ ਆ ਬਹੁਤ ਫੁੱਲ।
ਲੈ
ਮੂਹਰਲੇ ਥਣਾਂ ਚੋਂ ਵੀ ਵੀਰੇ ਮਾਰਦੀ। ਲੈ ਵਰਦੀ ਗੰਨੇ ਵਾਂਗੂ ਆ। ਬਸ ਕਰ ਵੀਰੇ,
ਜਮਾਂ ਯਾਰ। ਲੈ ਮੈਂ ਕਹਿੰਦਾ ਯਾਰ
ਜਿਹਨੇ ਨਹੀਂ ਵੀ ਚੋਈ ਉਹ ਵੀ ਚੋਊ ਆ। ਖੱਟੀ ਭਾ ਵੇਖੋ ਮਾਰਦੀ ਬੌਲੇ ਚ, ਦੂਰੋਂ ਹੀ ਦੀਂਦਾ, ਧੋਦੀ ਥਣ ਧੋਦੀ ਕੇਰਾ।
ਆ ਹੁਣ ਪਸਮਾ ਕੀਤਾ ਗਾਣੇ, ਹੁਣ ਵਿਖਾ,
ਜਿਹੜੇ ਰੁਪਈਏ ਲੈਣੇ ਆ ਯੈਸ ਤੇ ਨੋ ਉਹੀ ਦੱਸਣਾ।
ਹੁਣ ਪਸਮਾ ਵਿਖਾ ਮਾੜਾ ਥਣਾਂ ਦਾ।
ਦਿਖਾਤਾ ਜੀ, ਦਿਖਾਤਾ ਜੀ, ਦਿਖਾਤਾ। ਜਿਹੜੇ ਰੁਪਈਏ ਲੈਣੇ ਯੈਸ ਤੇ ਨੋ ਉਹੀ ਦੱਸੀ।
ਮੁੱਲ ਕਰਾਉਣ ਨੂੰ ਬਈ 58,000 ਕਰਦੇ ਆ, ਯੈਸ ਤੇ ਨੋ 52,000 ਦੀ ਦੇਣੀ ਹੈ ਬਸ।
ਯੈਸ ਤੇ ਨੋ
ਮੁੱਲ ਨਹੀਂ ਇਹ, ਤੂੰ ਦੱਸ ਦੇ ਜੇ ਮੁੱਲ ਆ ਤਾਂ ਬਸ।
ਜਾਇਜ਼ ਡਿਮਾਂਡ ਆ ਜੀ 52,000 ਦੀ ਬਾਈ ਕਹਿੰਦਾ।
ਥਣ ਲੇਵਾ ਬੜਾ ਸਾਫ ਆ ਵੱਛੀ ਦਾ।
ਠੀਕ ਆ, ਤੇ 2 ਨੰਬਰ ਨਾਲ ਕਿਹੜਾ ਦਿਖਾਉਣਾ ਆਪਾਂ?
2 ਨੰਬਰ ਤੇ ਜਰਸੀ ਦਾ ਤੋਹਫਾ ਜੀ।
ਕਿਹੜਾ ਜੀ? ਝੁੰਗੀ ਕਰਮਾਂ ਵਾਲੀ।
ਹਾਂਜੀ,
ਠੀਕ ਆ, ਸਿੰਗ ਆ ਬਾਈ ਛੋਟੇ ਛੋਟੇ ਦੇਖ ਸਕਦੇ ਹੋ। ਸੂਆ ਕਿੰਨਵਾਂ ਜੀ?
ਦੂਜਾ ਜੀ।
ਸਮਾਂ ਜੀ
ਸਮਾਂ ਬਸ ਤਿਆਰ ਆ, 2-4 ਦਿਨ ਮਸਾਂ ਕੱਢੂ।
ਡਾਲਿਆਂ ਤੇ ਹੀ ਆ, ਹੋ ਸਕਦਾ ਸਫਰ ਤੇ ਸੂ ਵੀ ਪਵੇ।
ਪਰ ਵੈੜ ਐਂ ਵਾ ਦੱਸ ਵੀ ਇੱਥੇ ਜੇ ਤੂੰ ਬਣਾਉਣਾ ਆ ਵੀਡੀਓ ਵੀ ਕੀ ਸ਼ੈ ਆ ਜਰਸੀ,
ਤਿਆਰੀ ਬਹੁਤ ਸੋਹਣੀ।
ਉੱਤੋਂ ਵਜਨ ਵਿਖਾ, ਚੌਂਕ ਵਿਖਾ।
ਲਓ ਚੈੱਕ ਕਰੋ, ਪਹਿਲਾਂ ਹਵਾਨਾ ਚੈੱਕ ਕਰੋ ਜੀ ਇਹਦਾ, ਪੂਰਾ ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ।
ਇਹ ਉਹ ਨੀ ਗੀ ਆਲੂਆਂ ਵਾਲਾ ਪੜਾਕਾ ਜਿਹਾ।
ਅੱਛਾ, ਛੋਟੀ ਜੀ ਬੱਕਰੀ ਜੀ।
ਹਾਂ, ਉਹ ਨੀ ਗੀ।
ਠੀਕ ਆ, ਇਹ ਸੋਹਣੀ ਜਰਸੀ। ਇੱਕ ਹੋਰ ਗੱਲ ਹੈ, ਚਮਕ ਵਾਲਾ ਵਾਲਾ ਪਿੰਡਾ ਹੈ ਨਾ, ਸਾਰੀਆਂ ਵਹਿੜਾਂ ਨਾਲੋਂ ਵੱਧ ਚਮਕਦੀ ਆ ਇਹ। ਸੰਭੀ ਪਲੀ ਆ ਬਈ, ਸੇਵਾ ਵਾਲੇ ਘਰੋਂ ਆਈ ਆ।
ਝੁੰਗਾ ਪਸ਼ੂ ਵੀ ਬਈ ਕਰਮ ਵਾਲਾ ਹੁੰਦਾ ਘਰੇ। ਲੈ
ਹਾਂ ਚੰਗਾ ਜੀ, ਚਲੋ ਇਹ ਤਾਂ ਲੈ ਵੀ ਜਾਣਗੀਆਂ ਜੇ ਲੁਭਾਉਣੀਆਂ ਹੁਣ।
ਨਹੀਂ ਲਾਉਣ ਦੀ ਬਈ ਲੋੜ ਕੀ ਆ, ਮੈਨੂੰ ਤਾਂ ਸੋਹਣੀ ਬਹੁਤ ਲੱਗਦੀ ਆ
ਜਦੋਂ ਮਾਰਦੀ ਨਹੀਂ ਫਿਰ ਕੋਈ ਵੱਟਾ ਵੀ ਨਹੀਂ ਇਹਦਾ।
ਬਾਈ, ਸੋਹਣੀ ਬਹੁਤ ਲੱਗਦੀ ਯਾਰ ਐ।
ਤਿਆਰੀ ਅੱਜ ਵੀ ਸੋਹਣੀ ਆ, ਦਿਨ ਹਜੇ ਲੈ ਜੂਗੀ, 2 ਲੈ ਜੇ, 4 ਲੈ ਜੇ, ਜਾਂ ਸੂ ਪਵੇ, ਜੇ ਸੂ ਵੀ ਪਊਗੀ ਤਾਂ ਤਿਆਰੀ ਫੁੱਲ ਹੀ ਆ, ਕੋਈ ਇਹਦਾ ਵੱਟੇ ਵਾਲੀ ਗੱਲ ਨਹੀਂ ਗੀ। ਥਣਾਂ ਦੀ ਗਾਰੰਟੀ ਆ।
ਇੱਕ ਨੰਬਰ ਆ ਬਾਈ ਯਾਰ,
ਢਿੱਲ ਦਿਖਾ ਦੀ ਮਾੜੀ ਜੀ ਹਵਾਨੇ 'ਚ।
ਇਧਰ ਪਿੱਛੋਂ ਹੋ ਗਿਆ ਵਿਖਾ।
ਲਓ ਜੀ ਢਿੱਲ, ਹਜੇ ਤਾਂ ਲਫਾਫਾ ਹੀ ਲਈ ਫਿਰਦੀ ਖਾਲੀ, ਚੈੱਕ ਕਰੋ ਢਿੱਲ ਬਹੁਤ ਆ।
ਯਾਰ 20 ਲੀਟਰ ਦੁੱਧ ਪਲੂਨ ਦਾ ਬੰਦਿਆਂ ਨੇ ਦੱਸਿਆ ਜਿਹਤੋਂ ਲਈ ਆ, ਤੇ 20 ਮੰਨ ਕੇ ਕੋਈ ਲੈ ਲੇ।
ਕਿੰਨਾ ਪਿਆ ਜੂ ਦੁੱਧ? ਜਿਹੜੇ ਰੁਪਈਏ ਲੈਣੇ ਆ ਫਿਰ ਇਹਦੇ?
ਮੁੱਲ ਨਹੀਂ ਬਰਾਲਾ ਕਰਨਾ, ਐ ਨੀ ਵੀ ਚੰਗੀ ਜਰਸੀ ਆ ਗਈ ਲੋਕਾਂ ਨੂੰ 75 ਕਰ ਲੈਣਾ।
ਹਾਂ,
56,500 ਦੇ ਪੈਸੇ ਗਿਣਨੇ ਆ, ਮੁੱਲ 60,000।
56,500 ਦੇ।
ਹਾਂ,
ਠੀਕ ਆ, 56,500 ਰੁਪਈਏ ਦੇ ਬਾਈ ਕਹਿੰਦਾ ਆਪਾਂ ਕੱਲੇ ਕੱਲੇ ਨੋਟ ਗਿਣ ਲੈਣੇ ਆ, ਜਿਹੜੇ ਬਿਨਾਂ ਪਾਟੇ ਹੋਣਗੇ, ਨਾ ਮਾੜਾ ਪਸ਼ੂ ਦੇ ਨਾਲ ਤੇ ਨਾ ਪਾਟਿਆ ਨੋਟ ਲੈਣਾ।
ਵੱਡੀ ਵਿਖਾ ਦੂਰੋਂ ਹੋ ਕੇ ਵੀ ਕੀ ਚੀਜ਼ ਆ।
ਹਾਈਟ ਦਾ ਅੰਦਾਜ਼ਾ ਤੁਸੀਂ ਵੀਰ ਦੇ ਹਿਸਾਬ ਨਾਲ ਲਾ ਲਿਓ, ਜਿਹੜਾ ਬਾਈ ਤੋਰਦਾ ਜੀ ਕਿੱਥੋਂ ਤੱਕ ਆਉਂਦੀ ਹੈ, ਕਿਉਂਕਿ ਆਪਾਂ ਲੰਮੀ ਵੀਡੀਓ ਹੀ ਬਣਾਈ ਆ।
ਐ ਵਿਖਾ ਦੇ, ਐ ਟਕਾ ਕੇ ਯਾਰ ਲੈ, ਐ ਰੂਹ ਨਾਲ ਵਿਖਾ ਵੀ ਕਿੱਡੀ ਆ ਕਿੱਡੀ ਨਹੀਂ।
ਲਓ ਜੀ, ਠੀਕ ਹੈ ਵੀਰੇ,
ਵੀ ਛੋਟੀ ਜਰਸੀ ਨਹੀਂ ਗੀ, ਐ ਪੂਰੀ ਵਜਨ ਵਜੂਦ ਵਾਲੀ ਆ, ਪੱਲੇ ਵਾਲੀ ਗਾਂ ਐ।
ਠੀਕ ਆ। ਨਗ ਨੰਬਰ 3 ਕਿਹੜਾ?
ਜਰਸੀ,
ਇਹ ਵੀ ਜਰਸੀ। ਸੂਆ ਜੀ, ਥਣ ਤਾਂ ਮੱਝ ਵਾਲਾ ਲੱਗਿਆ ਵਾ ਇਹਦੇ ਪੂਰਾ, ਕਰੋ ਚੈੱਕ।
ਇਹਦਾ ਵੀ ਥਣ ਵਿਖਾ ਜੀ। ਮੈਂ ਕਹਿੰਦਾ ਆਪਾਂ ਥਣ ਦੀ ਮਾੜੀ ਲੈਂਦੇ ਹੀ ਨਹੀਂ। ਮੂੰਹ ਵਿਖਾ ਦੇ, ਇੱਕ ਨੰਬਰ ਹੋਊ ਬਾ ਕੁਛ ਨਹੀਂ।
ਪੂਰ ਛਿੱਟਾ ਗੰਢ ਮਰੋੜੀ ਵਾਧਾ ਘੱਟ ਇੱਕ ਨੰਬਰ।
ਮੂੰਹ ਵਿਖਾ ਦੇ,
ਠੀਕ ਆ, ਤੋਰ ਦੀ ਨਾਲ ਦੀ ਨਾਲ ਸੋਹਣੀ ਹੈ ਜਰਸੀ।
ਤੋਰ ਦੇ ਬਾਈ, ਫੁੱਲ ਚੰਗੀ।
ਠੀਕ ਆ, ਕਿੰਨਾ ਪਿਆ ਜੋ ਦੁੱਧ?
ਦੁੱਧ ਬਾਈ ਪਲੂਨ ਦਾ 16 ਲੀਟਰ ਦੱਸਿਆ, 15 16 ਮੰਨ ਕੇ ਕੋਈ ਮੇਰਾ ਵੀਰ ਭਰਾ ਸੌਦਾ ਕਰੇ।
ਠੀਕ ਆ,
ਮੈਂ ਖਿੱਚ ਕਰਦੀ ਆ ਹੌਲੀ, ਦੂਰੋਂ ਫੜ ਲਾ।
ਠੀਕ ਆ, ਖਿੱਚ ਕਰਦੀ ਆ। ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਨਾਰਮਲ ਮੰਨ ਕੇ ਆਇਓ, ਤੇ ਪਰ ਤਿਆਰੀ ਕਮਾਲ ਦੀ ਕੀਤੀ ਆ, ਹਵਾਨਾ ਚੈੱਕ ਕਰ ਸਕਦੇ ਹੋ, ਟੌਪ ਦਾ ਮੋਟਾ ਥਣ ਲੱਗ।
ਹਾਈਟ ਬਾਈ ਨਾਰਮਲ ਆਪਣੀ ਹਿਮਾਚਲ ਵਾਲਿਆਂ ਨਾਲੋਂ ਵੱਡੀ ਆ।
ਉਹ ਤਾਂ ਬਾਹਲੀਆਂ ਛੋਟੀਆਂ ਆ ਜਾਂਦੀਆਂ ਨਾ, ਉਹ ਚੀਜ਼ ਨਹੀਂ ਜਾਣੀ ਜਰਸੀ ਤੇ ਜਿਹੜੀ ਆਪਣੀ ਜਰਸੀ ਹੁੰਦੀ ਆ।
ਹਾਂ ਹਾਂ, ਬੜਾ ਮੂੰਹ ਵਿਖਾ ਦੇ ਬਈ।
ਸੋਹਣਾ ਥਣ ਜੀ, ਫੇਸ ਕੁਆਲਿਟੀ ਸੋਹਣੀ ਆ, ਤਿੰਨ ਕੁ ਉਂਗਲਾਂ ਦਾ ਹੀ ਕੰਨ ਆ ਹਨਾ ਸਾਰਾ।
ਹਾਂਜੀ, ਉਧਰ ਨੂੰ ਤੋੜ ਦੇ।
ਇਹ ਵੀ ਮੱਝਾਂ ਵਰਗਾ ਅੱਜ ਫਿਰ ਮੱਝਾਂ ਦਾ ਦੁੱਧ ਹੀ ਲੈ ਕੇ ਆਂਦਾ ਸਾਰਿਆਂ ਦਾ।
ਹਾਂਜੀ ਹਾਂਜੀ ਹਾਂਜੀ, ਬੈੜ ਦਾ ਲੇਵਾ ਬੜਾ ਸਾਫ ਆ ਪਿੱਛੋਂ।
ਠੀਕ ਆ, ਚੰਗੀਆਂ ਵਹਿੜਾਂ ਵੀਰੇ। ਢਿੱਲ ਦਿਖਾ ਦਿਓ ਖਿੱਚ ਕੇ ਕਿੰਨੀ ਕੁ ਪਈ ਆ, ਹਜੇ ਕਿੰਨਾ ਲਊਗੀ ਸਮਾਂ ਲਓ, ਹਜੇ ਤਾਂ ਬਹੁਤ ਢਿੱਲ ਲਈ ਫਿਰਦੀ ਆ ਕਰਮ ਵਾਲੀ।
ਮੋੜ ਲਈ
ਛੋਟਾ ਜਿਹਾ ਭਾਅ ਇਹਦਾ,
ਮੁੱਲ 55 48,000 ਨੂੰ ਦੇਣੀ ਆ।
ਜੋੜਾ ਲੈ ਜੇ।
ਜੋੜਾ ਲੈ ਜੇ ਮਾੜਾ ਮੋਟਾ ਮਾਨਤਨ ਹੋਰ ਹੋ ਜੂ।
ਠੀਕ ਆ, 48,000 ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ ਜੀ। ਬਾਕੀ ਸੋਹਣਾ ਹਵਾਨਾ ਥਣ ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ, ਫੋਟ ਸ਼ਾਂਕ ਇਹਦੇ ਵੀ ਨਹੀਂ ਪੂਰਾ, ਚੰਗੀ ਵਹਿੜ ਆ। ਬਾਕੀ ਵੀਰੇ ਜਰਸੀ ਦੋਨੇ ਚੰਗੀਆਂ, ਤੁਸੀਂ ਜਰਸੀ ਦਾ ਸ਼ੌਂਕ ਰੱਖਦੇ ਆ, ਜੇ ਵੱਡੇ ਲੇਵੇ ਵਾਲੀ ਲੈ ਕੇ ਜਾਣੀ ਤਾਂ ਆਹ ਲੈ ਜਾਓ, ਜੇ ਥੋੜਾ ਜਿਹਾ ਬਜਟ ਤੁਹਾਡਾ ਥੋੜਾ ਤੇ ਫਿਰ 3 ਨੰਬਰ ਜਰਸੀ ਲੈ ਜਾਓ, ਜਿਹੜੀ ਪਸੰਦ ਆਉਂਦੀ ਆ ਉਹ ਲੈ ਜਾਓ। ਤਿੰਨ ਨਗ ਦਿਖਾਤੇ ਆ ਤੇ 4 ਨੰਬਰ।
ਇਹ ਹੁਣ ਤਿੰਨ ਜਿਨ੍ਹਾਂ ਦੀ ਲੋਕ ਡਿਮਾਂਡ ਬਹੁਤ ਕਰਦੇ ਆ ਉਹ ਵਿਖਾ ਦੀਆਂ।
ਹੂੰ ਹੂੰ
ਹੁਣ ਵਹਿੜਾਂ ਆਉਣਗੀਆਂ ਦੋ ਕਾਲੀਆਂ, ਫੇਰ ਵਿਖਾਵਾਂਗੇ ਡੱਬੀ ਤੇ ਸਾਹੀਵਾਲ।
ਠੀਕ ਆ, ਠੀਕ ਆ। 4 ਨੰਬਰ ਨਗ ਸੂਆ ਕਿੰਨਾ?
ਇਹ ਚਾਰ ਦੰਦ ਪਲੂਣ ਵੱਛੀ ਆ, ਗਾਰੰਟੀ ਰੀਜਨਲ ਜਮਾਂ, ਐਂ ਬਹਿ ਜਾ।
ਗਾਰੰਟੀ ਆ ਦੰਦਾਂ ਦੀ। ਠੀਕ ਆ, ਕਿੰਨਾ ਸਮਾਂ ਲਊਗੀ?
ਥਣ ਚੈੱਕ ਕਰ ਟੌਪ ਦਾ ਪਹਿਲਾਂ।
ਤੋਰ ਦੇ ਬਾਈ।
ਠੀਕ ਹੈ ਜੀ।
ਕੱਦ ਵਿਖਾ ਦੇ ਕਿੱਥੋਂ ਤੱਕ ਆਉਂਦੀ ਆ।
ਹਾਈਟ ਤੁਸੀਂ ਬਾਈ ਦੇ ਹਿਸਾਬ ਨਾਲ ਚੈੱਕ।
ਪੂਰੀ ਵੱਡੀ ਵੈੜ ਆਏ ਨਹੀਂ ਛੋਟੀ ਆ।
ਇੱਕ ਨਾ ਪਹਿਲਾਂ ਇਹ ਗੱਲ ਆਪਾਂ ਸਪੈਸ਼ਲ ਕਹਿ ਦਿੰਨੇ ਆ ਬਾਈ, ਬਾਈ ਦਾ ਜੱਜਮੈਂਟ ਲਾ ਲਿਆ ਕਰੋ ਬਾਈ, ਬਾਈ ਦੇ ਮੋਢੇ ਤੇ ਆਉਂਦੀ ਆ, ਛਾਤੀ ਤੇ ਆਉਂਦੀ ਆ ਜਾਂ ਲੱਕ ਤੇ ਆਉਂਦੀ ਆ।
ਹਾਂ ਬਾਈ ਦਾ ਆਪਣਾ 6 ਫੁੱਟ ਕੱਦ ਆ ਮੇਰਾ।
ਬਾਈ ਦਾ ਕੱਦ 6 ਫੁੱਟ ਹੈਗਾ ਜੀ। ਠੀਕ ਆ, ਤੇ ਹੁਣ ਆਪਾਂ ਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਆਪਦਾ ਆਪੇ ਮੰਨ ਲਿਆ ਕਰੋ ਘਰੇ, ਕਿਉਂਕਿ ਕਈ ਵਾਰ ਫੋਨ 'ਚ ਵੱਡੀ ਦਿੰਦੀ ਆ, ਕਈ ਵਾਰ ਛੋਟੀ ਦਿੰਦੀ ਆ। ਜਿਹੜਾ ਕਈਆਂ ਵੀਰਾਂ ਨੂੰ ਵਹਿਮ ਆ ਬਈ ਕੈਮਰਾ ਨੀਵਾਂ ਰੱਖ ਲੈਂਦੇ, ਉਹ ਕੰਮ ਵੀਰੇ ਆਪਾਂ ਕਰਦੇ ਨਹੀਂ ਜੀ। ਬਾਕੀ ਲੈ ਚੱਲੀ, ਕਿੰਨਾ ਦੁੱਧ ਪਿਆ ਜੂ ਵੀਰੇ?
ਬਾਈ ਜਿਹੜੇ ਹਿਸਾਬ ਨਾਲ ਥਣ ਲੇਵਾ ਤੇ ਵੱਛੀ ਆ, 15-16 ਕਿਲੋ ਕੋਈ ਬਾਹਲਾ ਨਹੀਂ।
ਹੱਕ ਹੱਕ ਇੰਨਾ ਜੇ ਇਹਨੇ ਨਾ ਇੰਨਾ ਦਿੱਤਾ ਫੇਰ ਦਾ ਫਾਇਦਾ ਵੀ ਕੀ ਆ।
ਹਾਕਾ ਵੱਡੀ ਵੈੜ ਆ, ਛੋਟੀ ਨਹੀਂ। ਆ ਥਣ ਵਿਖਾ।
ਲਓ ਜੀ ਚੈੱਕ ਕਰੋ, ਤਿਆਰੀ ਵੀ ਲੈ ਚੱਲੀ ਵੀਰੇ, ਕੋਈ ਗੱਲ ਨਹੀਂ, ਤਿਆਰੀ ਵੀ ਸੋਹਣੀ ਕਰੀ ਫਿਰਦੀ ਆ, ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਮੁੱਲ ਵੀ ਸੋਹਣਾ।
ਮੁੱਲ ਵੀ ਸੋਹਣਾ ਹੈ, ਬਹੁਤ ਸੋਹਣਾ ਮੁੱਲ ਆ।
ਕਿੰਨਾ ਕੁ ਸੋਹਣਾ?
ਮੁੱਲ ਹੈਗਾ 57, 52.5 ਹਜ਼ਾਰ ਦੀ ਦੇਣੀ ਹੈ।
ਯੈਸ ਨੋ। ਚੱਲ 52 ਦੀ ਕਰ ਦੇ ਯਾਰ।
ਨਹੀਂ ਇਹ ਕੰਮ ਨਾ ਕਰ ਮੇਰਾ ਵੀਰ।
ਨਹੀਂ ਕਾ ਦੇ ਦੇ ਯਾਰ, ਚੱਲ ਇੱਕ 52 ਦੀ ਦੇ ਦੇ, ਕੋਈ ਗੱਲ ਨੀ।
ਨਹੀਂ
52,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਨਗ ਹੋ ਗਿਆ 4 ਨੰਬਰ। ਹੁਣ
ਪਰ ਜਿਹੜਾ ਲੈ ਜੂ ਗੁਣ ਗਾਊ, ਇੰਨੀ ਧੀਰੀ ਠੰਡੀ ਤੇ ਥਣ ਲੇਵੇ ਵਾਲੀ ਵੱਛੀ ਆਪਾਂ ਨਹੀਂ ਵੇਖੀ।
ਜਿਵੇਂ ਪਹਿਲਾਂ ਨਾ ਉਵੇਂ ਉਹ ਲੱਤ ਛੱਡ ਵਾਲੀ ਹੈ ਨਹੀਂ ਹਨਾ, ਜਿਵੇਂ ਮਰਜੀ ਝੂਟੀ ਚੱਲ।
ਹਾਂ ਜਮਾਂ ਹੀ ਨਹੀਂ ਯਾਰ, ਕੰਮ ਹੀ ਹੈ ਨਹੀਂ। ਲੈ ਲੈ
ਠੀਕ ਹੈ ਵੀਰੇ, ਲਓ ਕਰੋ ਚੈੱਕ ਜੀ।
ਲੇਵਾ ਬਹੁਤ ਸੋਹਣਾ ਫਾੜੀ ਵਾਲਾ ਲੇਵਾ ਵੱਛੀ ਦਾ।
ਠੀਕ ਹੈ ਵੀਰੇ, ਤੇ ਨਗ ਆ ਗਿਆ ਆਪਣਾ 5 ਨੰਬਰ ਜੀ।
5 ਨੰਬਰ ਸਾਹੀਵਾਲ ਟੌਪ ਦੀ ਵੈੜ ਵੱਡੀ।
ਠੀਕ, ਵੱਡੀ ਵਜਨ ਵਾਲੀ, ਸੂਆ ਕਿੰਨਵਾਂ?
ਹਾਂਜੀ ਦੂਜਾ ਰੀਨਲ, ਦੰਦ ਵੀ ਦੰਦੋਂ ਵੀ ਛਿੱਗੀ ਆ,
ਥਣ ਚੈੱਕ ਕਰਾ ਦਾਂ ਮੈਂ ਨੇੜੇ ਤੋਂ, ਮੂੰਹ ਤੋਂ 6 ਦੰਦ, ਥਣ ਚੈੱਕ ਕਰੋ, ਐਂਡ ਮੁੱਠੀ ਮੁੱਠੀ ਵਾਲਾ ਥਣ ਲੱਗਿਆ ਵਾ, ਸੋਹਣਾ ਹਵਾਨਾ ਚੈੱਕ ਕਰ ਸਕਦੇ ਹੋ, ਢਿੱਲ ਬਹੁਤ ਪਈ ਆ ਹਵਾਨੇ 'ਚ।
ਸੀਲਾਂ ਤੋਂ ਪੁੱਜ ਗਿਆ। ਹਾਂ
ਕਿੰਨੇ ਕੁ ਦਿਨ ਕੱਢਦੀ ਆ ਹਜੇ?
ਦਿਨ 7,
7 ਲੈ ਜੂਗੀ। ਕਿੰਨਾ ਪਿਆ ਜੂ?
17 ਲੀਟਰ, 17 ਲੀਟਰ ਦੁੱਧ ਵੈੜ ਦਾ ਪਲੂਣ ਦਾ ਦਿੱਤਾ ਵਾ। ਠੰਡੀ ਧੀਰੀ ਤਾਂ ਇੰਨੀ ਜਿੰਨੀ ਕਹਿ ਲਾ ਯਾਰ। ਲੈ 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 ਇੱਧਰ ਵੇਖ,
ਫੈਟ ਤਾਂ 6 ਵਾਲਾ ਹੋਊਗਾ ਬਈ ਹਨਾ। ਲਓ ਉਵੇਂ ਨੀ ਗਾ ਜਿਵੇਂ ਸਾਹੀਵਾਲ ਤੋਂ ਡਰਦੇ ਹੁੰਦੇ ਆ।
ਜਮਾਂ ਹੀ ਨਹੀਂ ਯਾਰ, ਉਹ ਕੰਮ ਹੀ ਹੈ ਨਹੀਂ, ਆਪਾਂ ਗਾਂ ਹੀ ਸੀਲ ਲੈਣੀ ਆ।
ਠੀਕ ਆ ਜੀ ਵੀਰੇ, ਸੀਲ ਸਲੱਗ ਦੀ ਗਾਰੰਟੀ ਆ, ਬੇਫਿਕਰ ਹੋ ਜਾਓ।
ਲੰਮੀ ਤੋੜ ਦੇ ਬਾਈ, ਉਧਰ ਲੈ ਜਾ,
17 ਲੀਟਰ ਪਿਛਲੇ ਸੂਏ ਦਾ ਰਿਕਾਰਡ ਆ, ਤੇ ਤੁਹਾਨੂੰ ਪਤਾ ਵੀਰੇ ਸਾਹੀਵਾਲ ਦਾ ਜਿਹੜਾ ਦੁੱਧ ਹੁੰਦਾਗਾ ਮੱਝਾਂ 'ਚ ਪੈਂਦਾ 6 ਫੈਟ ਵਾਲਾ ਹੋਊਗਾ ਘੱਟ ਤੋਂ ਘੱਟ। ਤੇ ਹਾਂ ਵੇਲ ਵਜਨ ਪੂਰਾ ਚੰਗਾ, ਤੇ ਮਿਲਕ ਵੇਨ ਚੈੱਕ ਕਰੋ, ਰੱਸੇ ਵਰਗੀ ਆਉਂਦੀ ਆ ਸਟਰੋਂਗ।
ਮਾੜਾ ਜਿਹਾ ਲੰਮਾਈ ਵੀ ਦੱਸ ਦੇ।
ਮੈਂ ਨੇੜੇ ਤੋਂ ਦਿਖਾਊਂਗਾ, ਇੱਧਰ ਨੂੰ ਲੈ ਕੇ ਚੱਲੀ ਵੀਰੇ। ਲਓ ਡਰਦੀ ਆ ਥੋੜਾ ਜਿਹਾ, ਕੈਮਰੇ ਤੋਂ ਡਰਦੀ ਆ, ਕੋਈ ਗੱਲ ਨਹੀਂ ਵੀਰੇ। ਤੇ
ਕੈਮਰੇ ਤੋਂ ਨਹੀਂ ਡਰਦੀ, ਇਹਦੀ ਵੀਡੀਓ ਭੇਜਾਂਗੇ ਜਿਹਨੇ ਲੈਣੀ ਹੋਈ।
ਅੱਛਾ
ਇਹਦਾ ਸੰਗਲ ਪਾਇਆ ਵਾ, ਮੱਝਾਂ ਚੋਂ ਆਈ ਆ, ਮੱਝਾਂ 'ਚ ਹੀ ਜਾਂਦੀ ਆ।
ਅੱਛਾ, ਤਲਿਆਰੇ ਦਾ ਕਰੀ ਜਾਂਦੀ ਆ ਕੁਛ।
ਹਾਂ ਹਾਂ
ਤੇ ਇਹਦੀ ਡਿਮਾਂਡ ਵੀਰੇ?
ਇਹਦਾ ਮੁੱਲ ਨਹੀਂ ਕਰਨਾ, ਮੁੱਲ ਐਵੇਂ 75 70 ਕੋਈ ਫਾਇਦਾ ਨਹੀਂ ਕਰਨ ਦਾ, 62,000 ਨੂੰ ਵੈੜ ਦੇਵਾਂਗੇ।
ਇਹ ਠੀਕ ਆ, 62,000 ਦੀ ਬਾਈ ਕਹਿੰਦਾ।
ਹਾਂ ਪਰ 62,000 ਚ ਮੱਝ ਲੈ ਕੇ ਜਾਊ, ਗਾਂ ਨਹੀਂ ਅਗਲਾ ਘਰੇ ਜਾਊ।
17 ਕਿਲੋ ਵਾਲੀ ਮੱਝ ਦਾ 3 ਲੱਖ ਦੀ ਆਉਂਦੀ ਆ, ਇਹ ਤੁਹਾਨੂੰ ਅੱਧ ਤੋਂ ਅੱਧ ਚ ਵੀ ਨਹੀਂ ਰਹਿ ਜਾਣੀ ਜੀ।
ਹਾਂ ਹਾਂ
ਤੇ ਨਗ ਦਿਖਾ ਤੇ 5 6 ਨੰਬਰ ਆ ਗਈ ਚਿੱਟੀ ਵੈੜ ਡੱਬੀ, HF ਦਾ ਸ਼ੌਂਕ ਆ, ਦੁੱਧ ਦਾ ਕੰਮ ਕਰਨਾ। ਤਾਂ ਸੂਆ ਕਿੰਨਵਾਂ ਵੀਰੇ?
ਸੂਆ ਦੂਜਾ, 6 ਦੰਦ ਮੂੰਹ ਤੋਂ ਆ, ਵੱਟ ਵੀਡੀਓ ਤੇ ਪੱਟ ਕੇ ਵਿਖਾ ਦੇ।
ਇੱਧਰ ਨੂੰ ਮੋੜ ਲੈ, ਕੋਈ ਗੱਲ ਨਹੀਂ।
ਮੈਂ ਕਿੱਲੇ ਕਿੱਲੇ ਤੋਂ ਬਚਾ ਕੇ।
ਕਿੱਲੇ ਤੋਂ ਬਚਾ ਕੇ, ਕਿੱਲਾ ਅੜ ਨਾ ਜਾਵੇ ਪੈਪ 'ਚ।
ਇੱਧਰ ਲੈ ਚੱਲ, ਉਧਰ ਦੰਦ ਵਿਖਾ ਦਿੰਦੇ ਆ।
ਸੂਆ ਦੂਜਾ ਤੇ ਸਮਾਂ ਜੀ?
ਸਮਾਂ 7-8 ਦਿਨ ਲੈ ਜੂ ਜੀ।
ਕਿੰਨਾ ਦੁੱਧ ਪਿਆ ਜੂ ਵੀਰੇ?
ਦੁੱਧ ਵੀ ਜਿਹਤੋਂ ਲਈ ਆ 20 ਲੀਟਰ ਤੇ ਬਾਈ, ਲੰਮੀ ਲੈ ਜਾ ਗਾਂ ਬਾਈ, ਰੋਕ ਨਾ।
ਠੀਕ ਆ, 20 ਲੀਟਰ ਬਾਈ ਦੱਸਦਾ ਕਿ ਪਿਆ ਜੂਗੀ ਜੀ। ਬਾਕੀ ਹਵਾਨਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਾਕੀ ਇਹ ਜਿਹੜੀਆਂ HF ਹੁੰਦੀਆਂ ਨਾ, ਇਹਨਾਂ ਨੂੰ ਤਾਂ ਜਿੰਨਾ ਪਾ ਲਓ ਓਨਾ ਕੱਢ ਲਓ।
ਗਾਂ ਲੰਮੀ ਲੰਜੀ ਬਹੁਤ ਆ ਬਾਈ।
ਰੰਗ ਪ੍ਰਿੰਟ ਦੀ ਵੀ ਚੰਗੀ ਆ, ਪ੍ਰਿੰਟ ਸੋਹਣਾ ਆਇਆ ਵਾ।
ਹਾਂ
ਮੋੜ ਲਿਆਈ ਵੀਰੇ ਇੱਧਰ ਨੂੰ।
ਹਾਂ।
ਹਜੇ ਦਿਨ ਕਿੰਨੇ ਕੱਢਦੀ ਆ?
7।
7 ਦਿਨ ਤਾਂ ਬਹੁਤ ਆ ਤਿਆਰੀ ਵਾਸਤੇ। ਥਣ ਚੈੱਕ ਕਰ ਲਓ ਨੇੜੇ ਤੋਂ, ਸੋਹਣਾ ਥਣਾਂ ਦਾ ਸਾਈਜ਼, ਕੱਲਾ ਕੱਲਾ ਨਿਖੜਵਾ। ਲੈ ਚੱਲੀ ਵੀਰੇ, ਛੋਟਾ ਜਿਹਾ ਭਾਅ ਕੱਚੀ ਕੱਚੀ ਦਾ ਦੱਸੀ ਜਿਹੜੇ ਲੈਣੇ ਹੀ ਹੋਏ।
ਮੁੱਲ 75 62,000 ਨੂੰ ਵਹਿੜ ਦੇ ਥਣ ਲਵਾਉਣੇ ਆ।
ਠੀਕ ਆ।
ਯੈਸ ਤੇ ਨੋ।
ਯੈਸ ਤੇ ਨੋ।
ਹਾਂ ਹਾਂ।
ਠੀਕ ਆ, 62,000 ਨੂੰ। ਠੀਕ ਆ ਵੀਰੇ, ਤੇ ਐਂਡ ਤੇ ਰਹਿ ਗਈ 7 ਨੰਬਰ ਜੀ।
ਇਹ ਤਾਂ ਵਹਿੜ ਆਈ ਆ ਵਿਚਾਰੀ, ਬਹੁਤ ਚੰਗੀ ਵਹਿੜ ਆ।
ਸੂਆ ਕਿੰਨਵਾਂ ਜੀ?
ਇਹ ਪਿੰਡੋਂ ਲਈ ਬਾਈ ਹੁਣੀ ਵਹਿੜ।
ਅੱਛਾ, ਅੱਜ ਹੀ ਲਈ ਆ।
ਯਾਨੀ ਹਾਂ, ਵੈਸੇ ਤਾਂ ਨਵਾ ਗਈ ਆ, ਘਰੇ ਲਿਆ ਕੇ ਆ।
ਠੀਕ ਆ, ਇਹਦਾ ਸੂਆ ਕਿੰਨਵਾਂ ਜੀ?
ਹਾਂ। ਸੂਆ ਦੂਜਾ ਬਈ।
ਸਮਾਂ?
ਸਮਾਂ 5-4 ਦਿਨ ਕਰਦੀ ਆ।
ਠੀਕ ਆ, ਥੋੜਾ ਜਿਹਾ ਹਜੇ ਉੱਪਰ ਆ ਜਾ ਕਰੀ ਜਾਂਦੀ ਹੈ ਨਾ।
ਜਮਾਂ ਹੀ ਨਹੀਂ, ਆਪਾਂ ਥੱਲੇ ਬਹਿ ਕੇ ਵਿਖਾ ਦਿੰਦੇ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ,
ਹਾਂ।
ਕਿੰਨਾ ਕੁ ਪਿਆ ਜੂ ਦੁੱਧ ਜੀ?
ਦੁੱਧ ਪਿਆ ਜੂਗੀ, ਜਾਨੀ ਪਹਿਲਾਂ ਨੇ 20 ਲੀਟਰ ਦਿੱਤਾ, ਆਪਣੇ ਪਿੰਡ ਦੇ ਬੰਦੇ ਨੇ ਦੱਸਿਆ ਜਿਹੜਾ 20 ਕੀ ਐਤਕੀ ਮੰਨ ਲਓ।
ਅੱਛਾ, ਥਣਾਂ ਦੀ ਗਾਰੰਟੀ ਆ?
ਇੱਕ ਨੰਬਰ ਜੀ।
ਠੀਕ ਆ, ਫੋੜ ਸ਼ਾਂਕ ਇਹਦੇ ਟੈਂਕਣਾ ਜਿਹਾ ਹੈਗਾ ਇੱਕ ਹਨਾ।
ਉਹ ਕੋਈ ਚੱਕਰ ਨਹੀਂ।
ਠੀਕ ਆ, ਇਧਰੋਂ ਆਪਾਂ ਦਿਖਾ ਦਿੰਨੇ ਆ।
ਨਹੀਂ ਨਹੀਂ, ਉਹਦੇ ਵਿੱਚ ਹੈ ਹੀ ਨਹੀਂ ਕੁਛ।
ਉਹਦੇ ਵਿੱਚ ਵੈਸੇ ਹੀ ਅੱਜ ਦੁੱਧ ਵਾਲੇ ਨਗ ਚ ਆਈ ਜਾਂਦਾ ਹੁੰਦਾ ਗਾ। ਸਾਰੀ ਦੀ ਸਾਰੀ ਕਾਲੀ ਆ। ਬਾਕੀ ਉਦੋਂ ਨਾ ਥੋੜਾ ਜਿਹਾ ਖੜੀ ਵੀ ਹੋਰ ਥਾਂ ਸੀ, ਹੁਣ ਤੁਸੀਂ ਦੇਖ ਸਕਦੇ ਹੋ।
ਕੋਈ ਚੱਕਰ ਵਾਲੀ ਗੱਲ ਨਹੀਂ, ਸੀਲ ਤਾਂ ਤੋਂ ਪੁੱਜ ਗਿਆ।
ਠੀਕ ਆ, ਠੀਕ ਆ, ਇਹਦੀ ਡਿਮਾਂਡ ਵੀਰੇ?
ਇਹਦਾ ਮੁੱਲ ਨਹੀਂ ਕਰਨਾ, 58,000 ਦੀ ਵਹਿੜ ਦੇ,
58 ਦੀ ਹੋ ਜੂ ਮਾੜਾ ਮੋਟਾ ਜੀ?
ਮਾੜਾ ਮੋਟਾ ਹੋ ਜੂ।
ਠੀਕ ਆ, 58,000 ਦੀ ਬਾਈ ਕਹਿੰਦਾ ਵੈਟ ਦੇ ਦਾਂਗੇ, ਮਾੜਾ ਮੋਟਾ ਹੋ ਜਾਊਗਾ ਜੀ। ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।